ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਬੀਰ ਸਿੰਘ ਸੋਨੂ ਚੋਹਲਾ ਸਾਹਿਬ। ਅੱਜ ਅਸੀਂ ਇਹ ਕੁਸਮੇ ਟੋਲ ਪਲਾਜ਼ੇ ਦੇ ਉੱਤੇ ਸਾਡੇ ਆਉਣ ਦਾ ਇਹ ਕਾਰਨ ਬਣਿਆ ਵਾ ਕਿ ਸਾਡੇ ਵੀਰ ਸੋਨੂ ਜਿਹੜੇ ਸੰਘਰਸ਼ ਦੇ ਵਿੱਚ ਬਹੁਤ ਦੇਣ ਆ ਇਹਨਾਂ ਦੀ, ਦਿੱਲੀ ਤੱਕ ਵੀ ਜਾਂਦੇ ਆ। ਇਹਨਾਂ ਦਾ ਬੇਟਾ ਆਪਣੇ ਫੈਮਿਲੀ ਮੈਂਬਰ ਨੂੰ ਦਵਾਈ ਵਾਸਤੇ ਲੈ ਕੇ ਆਇਆ ਸੀਗਾ ਤੇ ਇਹਨਾਂ ਦਾ ਕਾਰਡ ਵਿਖਾਉਣ ਦੇ ਬਾਵਜੂਦ ਵੀ ਸਟਾਫ ਨੇ ਇਹਨਾਂ ਦੀ ਗੱਡੀ ਰੋਕੀ, ਉੱਤੋਂ ਬਦਤਮੀਜ਼ੀ ਕੀਤੀ, ਇਹਨਾਂ ਦਾ ਫੋਨ ਵੀ ਜਿਹੜਾ ਵਾ ਉਹ ਲੈ ਕੇ ਰੱਖ ਲਿਆ। ਉਸ ਤੋਂ ਬਾਅਦ ਮੈਨੂੰ ਸਾਡੇ ਬਲਾਕ ਪ੍ਰਧਾਨ ਸਰਦਾਰ ਕਾਰ ਸਿੰਘ ਜੀ ਦਾ ਫੋਨ ਆਉਂਦਾ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਟੋਲ ਪਲਾਜ਼ੇ ਦੇ ਉੱਤੇ ਧੱਕਾ ਹੋ ਰਿਹਾ, ਬਦਤਮੀਜ਼ੀ ਇਹਨਾਂ ਨੇ ਕੀਤੀ। ਜਦ ਅਸੀਂ ਆਏ ਆ ਤੇ ਸਾਰਾ ਜਿਹੜਾ ਵਾ ਜਾਇਜ਼ਾ ਕੀਤਾ ਵਾ ਤੇ ਸਾਨੂੰ ਜਿਹੜੇ ਆ ਇੱਥੋਂ ਦੇ ਲੋਕਲ ਮੈਨੇਜਰ ਸਾਹਿਬ ਆ, ਉਹਨਾਂ ਨੇ ਵਿਸ਼ਵਾਸ ਦਵਾਇਆ, ਇਹ ਗਲਤੀ ਮੰਨੀ ਕਿ ਸਾਡੇ ਸਟਾਫ ਦੀ ਗਲਤੀ ਆ ਔਰ ਅਸੀਂ ਉਸ ਮੁਲਾਜ਼ਮ ਨੂੰ ਪਨਿਸ਼ ਵੀ ਕਰਾਂਗੇ। ਤੇ ਇਸ ਦੇ ਬਾਵਜੂਦ ਅਸੀਂ ਜਿਹੜਾ ਆਪਣਾ ਧਰਨੇ ਦਾ ਪਰਪਸ ਲੈ ਕੇ ਆਏ ਹਾਂ, ਉਹਨੂੰ ਅਸੀਂ ਮੁਲਤਵੀ ਕਰਦੇ ਹਾਂ ਤੇ ਇਹ ਮੈਨੇਜਰ ਸਾਹਿਬ ਆਪਦੇ ਆਪੇ ਬਿਆਨ ਕਰਨਗੇ। ਹਾਂਜੀ ਮੈਨੇਜਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਮੈਂ ਵੇਖਿਆ ਹੈਗਾ, ਮੈਂ ਸਾਰੇ ਸਟਾਫ ਨੂੰ ਹੀ ਪਹਿਲੇ ਸੇ ਹੀ ਕਲੀਅਰ ਕਰ ਰੱਖਿਆ ਹੈਗਾ, ਮੰਨ ਕੇ ਕੋਈ ਵੀ ਕਿਸਾਨ ਜਥੇਬੰਦੀ ਕੀ ਗਾੜੀ ਆਂਦੀ ਹੈ ਪੂਰੇ ਪੰਜਾਬ ਲੈਵਲ ਦੀ, ਸਿਰਫ ਆਪਣੇ ਲੋਕਲ ਦੀ ਨਹੀਂ, ਪੂਰੇ ਪੰਜਾਬ ਦੀ, ਪੂਰੇ ਸਟਾਫ ਨੂੰ ਬੋਲਿਆ ਹੋਇਆ ਹੈ ਬਲਕਿ ਕਿਸੇ ਵੀ ਗਾੜੀ ਨੂੰ ਰੋਕਣਾ ਨਹੀਂ ਹੈਗਾ, ਠੀਕ ਹੈ। ਬਟ ਹਮਾਰੇ ਸਟਾਫ ਨੇ ਇਹ ਗਲਤੀ ਅੱਜ ਨਿਕਲ ਕੇ ਆਈ ਹੈ ਕਿ ਉਹਨਾਂ ਨੇ ਕਾਰਡ ਦੇਖਣ ਤੋਂ ਬਾਅਦ ਵੀ ਅਹ, ਗਾੜੀ ਨੂੰ ਰੋਕਿਆ, ਪਲੱਸ ਉਹਨਾਂ ਦਾ ਫੋਨ ਸਿਕਿਉਰਿਟੀ ਬੇਸ ਤੇ ਰੱਖਿਆ ਜਾਂ ਕਿੱਦਾਂ ਰੱਖਿਆ। ਉਹ ਜੋ ਗਲਤੀ ਕੀਤੀ ਹੈ, ਉਹਦੇ ਲਈ ਮੈਂ ਮੇਰੇ ਸਟਾਫ ਦੀ ਤਰਫ ਤੇ ਮੈਂ ਖਿਮਾ ਪਾਤਰ ਹੈਗਾ। ਆਗੇ ਤੋਂ ਮੈਂ ਮੇਰੇ ਸਟਾਫ ਨੂੰ ਵੀ ਸਮਝਾ ਦਿੰਦਾ ਦੁਬਾਰਾ, ਜਿਹੜਾ ਇਦਾਂ ਦਾ ਕੰਮ ਕਰੂਗਾ ਫਿਰ ਉਹਨੂੰ ਉਸੇ ਤਰੀਕੇ ਨਾਲ ਪਨਿਸ਼ ਵੀ ਮਿਲੂਗੀ। ਤੋ ਇਦਾਂ ਦਾ ਕੰਮ ਮੇਰੀ ਤਰਫ ਸੇ ਆਗੇ ਨਹੀਂ ਹੋਣ ਵਾਲਾ। ਉਹ ਜਿਹੜੀ ਗਲਤੀ ਕੀਤੀ ਹੈ, ਉਹਦੇ ਲਈ ਮੈਂ ਪੂਰੇ ਸਟਾਫ ਦੀ ਤਰਫ ਤੇ ਖਿਮਾ ਪਾਤਰ ਹੈਗਾ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ।
ਇਹ ਜੋ ਅੱਜ ਮੈਨੇਜਰ ਸਾਹਿਬ ਨੇ ਬੋਲਿਆ, ਅਸੀਂ ਇਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਸਾਡੀ ਗੱਡੀ ਰਾਜੇਵਾਲ ਦਾ ਕਾਰਡ ਹੋਵੇ, ਝੰਡਾ ਤੇ ਬੈਜ ਨਾ ਵੀ ਹੋਵੇ, ਤਾਂ ਵੀ ਸਾਡੀ ਗੱਡੀ ਨਾ ਲੰਘੇ, ਕਿਉਂਕਿ ਸਾਡੇ ਕਾਰਡ ਬਣੇ ਆ ਰੀਜਨਲ, ਉਹਦੇ ਦੋ ਬੰਨੇ ਸਕੈਨਰ ਆ, ਜਿੱਥੇ ਮਰਜ਼ੀ ਸਕੈਨਰ ਕਰਕੇ ਵੇਖ ਸਕਦੇ ਆ। ਉਸੇ ਵੇਲੇ ਸਾਡਾ ਗਰੁੱਪ ਖੁੱਲੂਗਾ। ਮੈਂ ਇਹਨਾਂ ਨੂੰ ਆਪਣਾ ਕਾਰਡ ਵੀ ਜਿਹੜੇ ਬਣੇ ਹੋਏ ਵਿਖਾ ਦਿੰਦਾ ਵਾਂ। ਤੇ ਅੱਗੇ ਤੋਂ ਜਿਹੜੀ ਇਹ ਮਿਸਟੇਕ, ਮੈਨੇਜਰ ਸਾਹਿਬ ਨੂੰ ਬੇਨਤੀ ਆ ਕਿ ਨਹੀਂ ਹੋਣਾ ਚਾਹੀਦਾ। ਜੇ ਹੋਊਗਾ ਤੇ ਫਿਰ ਅਸੀਂ ਵੱਡੇ ਪੱਧਰ ਤੇ ਜਿਹੜਾ ਵਾ ਉਹਦਾ ਅਸੀਂ ਧਰਨਾ ਲਾ ਕੇ ਦੋ ਚਾਰ ਦਿਨ ਨਹੀਂ, ਭਾਵੇਂ ਵੀਹ ਦਿਨ, ਮਹੀਨਾ ਇਹ ਬੰਦ ਕਰਨਾ ਪਵੇ। ਇਹ ਫਿਰ ਕੰਪਨੀ ਇਹਦਾ ਜਿਹੜਾ ਵਾ ਖਮਿਆਜ਼ਾ ਕੰਪਨੀ ਨੂੰ ਭੁਗਤਣਾ ਪਊਗਾ। ਅਸੀਂ ਨਾ ਚਾਹੁੰਦੇ ਹੋਏ ਵੀ ਸਾਨੂੰ ਇਹ ਮਜਬੂਰ ਕਰਨਗੇ, ਕਿਉਂਕਿ ਹੁਣ ਤੱਕ ਸਾਡੇ ਮੈਨੇਜਰ ਸਾਹਿਬ ਦੋ ਵਾਰੀ ਮਿਲੇ, ਬਹੁਤ ਵਧੀਆ ਸੰਬੰਧ ਰਹੇ ਇਹਨਾਂ ਨਾਲ, ਤੇ ਅਸੀਂ ਅੱਗੇ ਵੀ ਆਸ ਕਰਦੇ ਹਾਂ ਕਿ ਵਧੀਆ ਰਹਿਣ, ਕਿਉਂਕਿ ਲੋਕਲ ਵਾ, ਅਸੀਂ ਰੋਜ਼ ਲੰਘਣਾ ਵਾ ਤੇ ਕਦੀ ਤੇ ਅਸੀਂ ਨਹੀਂ ਚਾਹੁੰਦੇ ਕਿ ਸਟਾਫ ਦੇ ਨਾਲ ਸਾਡੇ ਹੀ ਭਰਾ, ਸਾਡੇ ਹੀ ਬੱਚੇ ਇੱਥੇ ਲੱਗੇ ਆ। ਤੇ ਅੱਗੇ ਤੋਂ ਅਸੀਂ ਆਸ ਕਰਦੇ ਹਾਂ ਕਿ ਇਹ ਚੀਜ਼ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਇੱਕ ਗੱਲ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ, ਇਹ ਜਿਹੜੇ ਕਾਰਡ ਸਾਡੇ ਜਥੇਬੰਦੀ ਦੇ ਜ਼ਿਲ੍ਹਾ ਤਰਨਤਾਰਨ ਦੇ ਰਾਜੇਵਾਲ ਦੇ ਜਿਹੜੇ ਸੀਗੇ ਪੰਜ ਹਜ਼ਾਰ ਤੋਂ ਪਲੱਸ ਸੀਗੇ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਮਹਿਦੀਪੁਰ ਉਹਨਾਂ ਨੇ ਉਹਨਾਂ ਨੇ ਆਪਣੇ ਸੋਚ ਮੁਤਾਬਕ ਇਹ ਫੈਸਲਾ ਲਿਆ ਕਿ ਜਿਹੜੇ ਬੰਦਿਆਂ ਦੀ ਸੰਘਰਸ਼ ਨੂੰ ਦੇਣ ਆ, ਜਿਹੜੇ ਸੰਘਰਸ਼ ਵਾਸਤੇ, ਪੰਜਾਬ ਵਾਸਤੇ, ਕਿਸਾਨੀ ਵਾਸਤੇ ਲੜਦੇ ਆ, ਇਹ ਕਾਰਡ ਸਿਰਫ ਉਹਨਾਂ ਨੂੰ ਦਿੱਤੇ ਜਾਣਗੇ। ਇਸ ਕਰਕੇ ਇਹਦੇ ਉੱਤੇ ਬਾਰਕੋਡ ਔਰ ਕਾਰਡ ਨੰਬਰ ਪਾਇਆ ਗਿਆ ਵਾ। ਜਿਹਦੇ ਇਸ ਪ੍ਰਕਾਰ ਨਾਲ ਸੋਨੂ ਵੀਰ ਜਾਂਦਾ ਸੀ, ਇਕੱਲਾ ਇਹਦਾ ਹੀ ਕਾਰਡ ਬਣਾਇਆ ਵਾ, ਇਹਦੇ ਬੇਟੇ ਦਾ ਨਹੀਂ ਬਣਾਇਆ। ਪਰ ਜਿਸ ਤਰ੍ਹਾਂ ਦਾ ਇਹਨਾਂ ਨੇ ਹੁਣ ਵਿਵਹਾਰ ਕੀਤਾ ਸੀਗਾ, ਇਹ ਤੇ ਚਾਹੁੰਦੇ ਆ ਕਿ ਫਿਰ ਇਹ ਕਾਰਡ ਅੱਗੇ ਕੋਈ ਫੇਰ ਜ਼ਿਆਦੇ ਹੋਣ, ਪਰ ਅਸੀਂ ਇਸ ਤਰ੍ਹਾਂ ਨਹੀਂ ਚਾਹੁੰਦੇ। ਚਲੋ, ਮੈਨੇਜਰ ਸਾਹਿਬ ਨੇ ਜਿਹੜਾ ਵਾ ਇਹ ਸਾਰੇ ਮਸਲੇ ਨੂੰ ਸੁਲਝਾ ਲਿਆ ਵਾ, ਆਪਣੇ ਸਿਰ ਲੈ ਲਿਆ ਵਾ ਤੇ ਅਸੀਂ ਇਹਨੂੰ ਇੱਥੇ ਹੀ ਮੁਲਤਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।